ਸ਼ੁੱਕਰਵਾਰ ਨੂੰ ਖੇਡੇ ਗਏ ਮੁੰਬਈ ਦੇ ਵਿੱਚ ਰਿਸ਼ਭ ਪੰਤ ਦੀ ਅਗਵਾਈ ਵਾਲੀ ਲਖਨਊ ਸੁਪਰ ਜਾਇੰਟਸ ਨੇ ਹਾਰਦਿਕ ਪਾਂਡਿਆ ਦੀ ਅਗਵਾਈ ਵਾਲੀ ਮੁੰਬਈ ਇੰਡੀਅਨਜ਼ ਨੂੰ 12 ਰਨਾਂ ਨਾਲ ਹਰਾਇਆ। ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਲਖਨਊ ਨੇ 203 ਰਨ ਬਣਾਏ ਸੀ। ਜਵਾਬ ਵਿੱਚ ਮੁੰਬਈ 20 ਓਵਰਸ ਦੇ ਵਿੱਚ ਸਿਰਫ 191 ਰਨਜ਼ ਹੀ ਬਣਾ ਸਕੀ ਅਤੇ LSG ਨੇ ਮੈਚ ਜਿੱਤ ਲਿਆ। ਇਸ ਜਿੱਤ ਤੋਂ ਬਾਅਦ MI ਅੰਕ ਸੂਚੀ ਦੇ ਵਿੱਚ ਹੇਠਾਂ ਖਿਸਕ ਗਿਆ ਹੈ, ਜਦੋਂ ਕਿ ਲਖਨਊ ਨੂੰ ਫਾਇਦਾ ਹੋਇਆ ਹੈ। LSG ਲਈ ਸਭ ਤੋਂ ਵੱਧ ਰਨ ਮਿਸ਼ੇਲ ਮਾਰਸ਼ ਨੇ ਬਣਾਏ ਸੀ। ਉਹਨਾਂ ਨੇ 31 ਗੇਂਦਾਂ ਦੇ ਵਿੱਚ 60 ਰਨ ਬਣਾਏ। ਏਡਨ ਨੇ 38 ਗੇਂਦਾਂ ਦੇ ਵਿੱਚ 53 ਰਨ ਬਣਾਏ। ਮੁੰਬਈ ਇੰਡੀਅਨਜ਼ ਦੇ ਕਪਤਾਨ ਹਾਰਦਿਕ ਪਾਂਡਿਆ ਨੇ 5 ਵਿਕਟਾਂ ਲੈ ਕੇ ਇਤਿਹਾਸ ਰਚ ਦਿੱਤਾ। ਉਹ IPL ਦੇ ਵਿੱਚ 5 ਵਿਕਟਾਂ ਲੈਣ ਵਾਲੇ ਪਹਿਲੇ ਕਪਤਾਨ ਬਣੇ। ਟੀਚੇ ਦਾ ਪਿੱਛਾ ਕਰਦੇ ਹੋਏ ਮੁੰਬਈ ਇੰਡੀਅਨਜ਼ ਦੀ ਸ਼ੁਰੂਆਤ ਬਹੁਤ ਮਾੜੀ ਰਹੀ, ਕਿਉਂਕਿ ਉਹਨਾਂ ਨੇ ਸਿਰਫ 17 ਰਨਾਂ ਤੇ 2 ਵਿਕਟਾਂ ਗਵਾ ਦਿੱਤੀਆਂ। ਫਿਰ ਨਮਨ ਧੀਰ ਅਤੇ ਸੂਰਿਆ ਕੁਮਾਰ ਯਾਦਵ ਨੇ ਮੁੰਬਈ ਲਈ ਮੈਚ ਜਿੱਤਣ ਲਈ ਪ੍ਰਭਾਵਸ਼ਾਲੀ ਪਾਰੀਆਂ ਖੇਡੀਆਂ, ਪਰ ਟੀਮ ਆਖਰੀ ਓਵਰਾਂ ਦੇ ਵਿੱਚ ਪਿੱਛੇ ਹੋ ਗਈ। ਤਿਲਕ ਵਰਮਾ, ਜੋ ਕਿ ਇੱਕ ਪ੍ਰਭਾਵੀ ਖਿਡਾਰੀ ਵਜੋਂ ਆਏ ਸਨ, ਨੇ 25 ਦੌੜਾਂ ਬਣਾਈਆਂ, ਪਰ ਇਸ ਲਈ ਉਸਨੇ 23 ਗੇਂਦਾਂ ਖੇਡੀਆਂ। ਉਹ ਇੱਕ ਸ਼ਾਟ ਨਹੀਂ ਮਾਰ ਸਕੇ, ਜਿਸ ਤੋਂ ਬਾਅਦ ਉਹਨਾਂ ਨੂੰ ਰਿਟਾਇਰਡ ਆਊਟ ਕਰ ਦਿੱਤਾ ਗਿਆ। ਹਾਰਦਿਕ ਨੇ 16 ਗੇਂਦਾਂ ਦੇ ਵਿੱਚ 28 ਦੌੜਾਂ ਬਣਾਈਆਂ, ਪਰ ਟੀਮ ਨੂੰ ਜਿੱਤ ਵੱਲ ਨਹੀਂ ਲੈ ਕੇ ਜਾ ਸਕੇ। ਟੀਮ ਟੀਚੇ ਤੋਂ 13 ਦੌੜਾਂ ਪਿੱਛੇ ਰਹਿ ਗਈ ਅਤੇ ਇਸ ਹਾਰ ਤੋਂ ਬਾਅਦ ਇਹ ਅੰਕ ਸੂਚੀ ਦੇ ਵਿੱਚ ਹੇਠਾਂ ਖਿਸਕ ਗਈ। ਇਸ ਮੈਚ ਤੋਂ ਪਹਿਲਾਂ ਮੁੰਬਈ ਇੰਡੀਅਨਜ਼ ਅੰਕ ਸੂਚੀ ਦੇ ਵਿੱਚ 6ਵੇਂ ਸਥਾਨ ਤੇ ਸੀ। ਲਖਨਊ ਤੋਂ ਹਾਰਨ ਤੋਂ ਬਾਅਦ ਮੁੰਬਈ ਇੰਡੀਅਨਜ਼ 7ਵੇਂ ਸਥਾਨ ਤੇ ਆ ਗਈ ਹੈ। ਇਹ ਚੌਥੇ ਮੈਚ ਦੇ ਵਿੱਚ ਉਸ ਦੀ ਤੀਜੀ ਹਾਰ ਹੈ। ਮੁੰਬਈ ਦਾ 2 ਅੰਕਾਂ ਦੇ ਨਾਲ ਨੈਟ ਰਨ ਰੇਟ +0.108 ਹੈ।